ਮਾਂ ਗੰਗਾ ਦੀ ਕੁੱਖ ਨੂੰ ਜਦ ਸਤਿਗੁਰ ਨੇ ਭਾਗ ਲਗਾਏ, ਸ੍ਰੀ ਹਰਗੋਬਿੰਦ ਜੀ ਦੇ ਦਰਸ਼ਨ ਕਰਨ ਦੇਵਤੇ ਆਏ। ਇਹ ਨੂਰ ਜੋਤਾਂ ਦਾ ਚਾਨਣ ਲੁਕਦਾ ਨਹੀਂ ਲੁਕੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਗੁਰੂ ਅਰਜਨ ਸਾਹਿਬ ਨੂੰ ਆ ਕੇ ਗੁਰਸਿੱਖ ਦੇਣ ਵਧਾਈਆਂ। ਖੁਸ਼ੀਆਂ ਵਿੱਚ ਸਿੱਖਾਂ ਨੇ ਵੰਡੀਆਂ ਸੰਗਤ ਨੂੰ ਮਠਿਆਈਆਂ। ਹੈ ਪਿੰਡ ਵਡਾਲੀ ਦਾ, ਹੈ ਪਿੰਡ ਵਡਾਲੀ ਦਾ, ਅੱਜ ਕੋਈ ਕਰਮ ਜਾਗ ਪਿਆ ਸੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਮਸਤਕ ਦੇ ਸਤਿਗੁਰ ਦੇ ਚੜ੍ਹਦੇ ਸੂਰਜ ਵਰਗੀ ਲਾਲੀ। ਕਰ ਦਰਸ਼ਨ ਚਿਹਰਿਆਂ ਦੇ ਛਾ ਗਈ ਖੁਸ਼ੀਆਂ ਦੀ ਖੁਸ਼ਹਾਲੀ। ਮੁਖੜਾ ਚੰਨ ਟੁਕੜਾ ਸੀ, ਮੁਖੜਾ ਚੰਨ ਟੁਕੜਾ ਸੀ, ਸਭ ਦੇ ਹਿਰਦੇ ਵਿੱਚ ਸਮੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਸੀ ਦਾਦੀ ਭਾਨੀ ਨੇ ਚਾਵਾਂ ਦੇ ਨਾਲ ਸਗਨ ਮਨਾਏ। ਸੁਣ ਸਿਫਤਾਂ ਲਾਲ ਦੀਆਂ ਲੋਕੀ ਦੂਰ ਦੂਰ ਤੋਂ ਆਏ। ਕਰ ਦਰਸ਼ਨ, ਕਰ ਦਰਸ਼ਨ ਬੜਿਆਂ ਨੇ ਮੁਖੜਾ ਜਨਮ ਜਨਮ ਦਾ ਧੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਉਧਰ ਬੁੱਢਣ ਸ਼ਾਹ ਨੂੰ ਵੀ ਹੋ ਗਿਆ ਤੁਰਤ ਪੈਗਾਮ ਇਲਾਹੀ। ਹੈ ਵਿੱਚ ਵਡਾਲੀ ਦੇ ਆ ਗਿਆ ਦੀਨ ਦੁਨੀ ਦਾ ਮਾਹੀ। ਉਹ ਸਜਦਾ ਕਰਨ ਲਈ, ਉਹ ਸਜਦਾ ਕਰਨ ਲਈ ਉਸੇ ਵੇਲੇ ਉੱਠ ਖਲੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਖੁਸ਼ੀਆਂ ਵਿੱਚ ਸਤਿਗੁਰ ਨੇ ਐਡਾ ਪਰ ਉਪਕਾਰ ਕਮਾਇਆ, ਦੁੱਖ ਸੁਣ ਕੇ ਦੁਖੀਆਂ ਦੇ ਛੇਹਰਟਾ ਖੂਹ ਲਗਵਾਇਆ। ਬੇਵਸ ਗਰੀਬਾਂ ਤੋਂ, ਬੇਵਸ ਗਰੀਬਾਂ ਤੋਂ ਪਾਣੀ ਜਾਂਦਾ ਨਹੀਂ ਸੀ ਢੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਜੋ ਬਾਬੇ ਬੁੱਢੇ ਦਾ ਬੋਲਿਆ ਵਚਨ ਹੋ ਗਿਆ ਪੂਰਾ, ਦਿਲ ਪੱਥਰ ਕਰਮੋਂ ਦਾ ਸੁਣ ਕੇ ਹੋ ਗਿਆ ਚੂਰਾ ਚੂਰਾ। ਪ੍ਰਿਥੀ ਚੰਦ ਖਬਰ ਸੁਣੀ, ਪ੍ਰਿਥੀ ਚੰਦ ਖਬਰ ਸੁਣੀ, ਉਹ ਤਾਂ ਬਿਨਾਂ ਮੌਤ ਤੋਂ ਮੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਲਾਡੀ ਕਹੇ ਪ੍ਰਗਟ ਨੂੰ ਸਤਿਗੁਰ ਕਰਦੇ ਜੋਜ ਨਿਆਰੇ। ਸੇਵਕ ਜਗਦੀਪ ਕਹੇ ਜਾਈਏ ਗੁਰੂਆਂ ਦੇ ਬਲਿਹਾਰੇ। ਉਹਨਾਂ ਨੂੰ ਦਰਸ ਮਿਲੇ ਜਿਨ੍ਹਾਂ ਬੀਜ ਪ੍ਰੇਮ ਦਾ ਬੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।